ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਰੋਸ਼ਨ ਖੇੜਾ ਜੀ। ਖੇੜਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ ਆ।
ਖੇੜਾ ਸਾਹਿਬ, ਕੱਲ 28 ਮਾਰਚ ਨੂੰ ਜਿੱਥੇ ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੈ, ਇਸੇ ਦੇ ਸਮਾਨਾਂਤਰ ਬਾਬਾ ਹਰਨਾਮ ਸਿੰਘ ਧੁੰਮਾ ਨੇ ਸਿੱਖ ਪੰਥਕ ਜਥੇਬੰਦੀਆਂ ਨੂੰ ਇੱਕ ਸੁਨੇਹਾ ਵੀ ਲਾਇਆ ਬਈ ਆਪਾਂ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰਨਾ। ਉਸ ਪ੍ਰਦਰਸ਼ਨ ਦਾ ਜਿਹੜਾ ਮੁੱਖ ਮੰਤਵ ਆ ਉਹ ਇਹ ਹੈ ਵੀ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦਾ ਕੋਈ ਢੰਗ ਤਰੀਕਾ ਜਿਹੜਾ ਉਹ ਬਣਾਉਣਾ ਚਾਹੀਦਾ। ਇਹ ਨਹੀਂ ਵੀ ਜਦੋਂ ਦਿਲ ਕੀਤਾ ਜਥੇਦਾਰ ਸਾਹਿਬ ਥਾਪ ਦਿੱਤੇ ਤੇ ਜਦੋਂ ਦਿਲ ਕੀਤਾ ਉਹਨਾਂ ਨੂੰ ਘਰ ਨੂੰ ਤੋਰ ਦਿੱਤਾ। ਜਿੱਥੇ ਹੁਣ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰ ਜਿਹੜੇ ਆ ਉਹ ਇਸ ਗੱਲ ਦਾ ਸਮਰਥਨ ਕਰ ਰਹੇ ਆ, ਸੁਖਬੀਰ ਬਾਦਲ ਦਾ ਧੜਾ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ। ਇਸੇ ਦੌਰਾਨ ਖੇੜਾ ਸਾਹਿਬ ਖਬਰ ਇਹ ਆਉਂਦੀ ਆ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਬਈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੀ ਸੇਵਾ ਮੁਕਤੀ ਕੀਤੀ ਗਈ ਹੈ, ਇਹ ਤਾਂ ਇੱਕ ਕਿਸਮ ਦਾ ਉਹਨਾਂ ਤੋਂ ਬਦਲਾ ਲਿਆ ਗਿਆ, ਕਿਉਂਕਿ 2 ਦਸੰਬਰ ਨੂੰ ਉਹਨਾਂ ਨੇ ਜਿਹੜੇ ਫੈਸਲੇ ਸੁਣਾਏ ਸੀਗੇ ਉਹਦੇ ਤੋਂ ਪੰਥਕ ਧਿਰਾਂ ਜਿਹੜੀਆਂ ਨਾਰਾਜ਼ ਹੋ ਗਈਆਂ, ਸਿਆਸੀ ਆਗੂ ਇੰਨੇ ਨਾਰਾਜ਼ ਹੋਏ ਵੀ ਉਹਨਾਂ ਨੇ ਲਗਭਗ ਬਦਲਾ ਲੈਣ ਵਾਲੀ ਕਾਰਵਾਈ ਕੀਤੀ ਹੈ। ਹੁਣ ਮਨੁੱਖੀ ਅਧਿਕਾਰ ਕਮਿਸ਼ਨ ਕੀ ਕਹਿੰਦਾ ਤੁਹਾਤੋਂ ਇਹ ਵੀ ਜਾਣਦੇ ਆ ਤੇ ਨਾਲ ਹੀ ਤੁਹਾਤੋਂ ਇਹ ਵੀ ਜਾਣਨ ਦੀ ਸਮਝਣ ਦੀ ਕੋਸ਼ਿਸ਼ ਕਰਾਂਗੇ, ਸੰਤ ਸੀਚੇਵਾਲ ਜਿਹੜੇ ਆ ਉਹ ਨਹਿਰਾਂ ਦੀ ਟੋਭਿਆਂ ਦੀ ਸਫਾਈ ਕਰਵਾਉਂਦੇ ਆ, ਵਾਤਾਵਰਨ ਪ੍ਰੇਮੀ ਆ, ਸਾਰੀ ਦੁਨੀਆ ਉਹਨਾਂ ਨੂੰ ਜਾਣਦੀ ਆ, ਖਿਆਤੀ ਵਿਸ਼ਵ ਪ੍ਰਸਿੱਧ ਹੈ ਉਹਨਾਂ ਦੀ। ਪਰ ਪ੍ਰਤਾਪ ਬਾਜਵਾ ਜਦੋਂ ਰੌ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਤਕਰੀਰ ਆਪਣੀ ਕਰ ਰਹੇ ਸੀਗੇ ਤਾਂ ਉਹਨਾਂ ਨੇ ਜਿਸ ਕਦਰ ਸੰਤ ਸੀਚੇਵਾਲ ਹੋਣਾ ਨੂੰ, ਹਾਲਾਂਕਿ ਉਹ ਇੱਕ ਸਿਆਸੀ ਪਾਰਟੀ ਵੱਲੋਂ ਰਾਜ ਸਭਾ ਦੇ ਮੈਂਬਰ ਵੀ ਆ, ਪਰ ਜਿਸ ਕਦਰ ਉਹਨਾਂ ਨੇ ਉਹਨਾਂ ਨੂੰ ਨਿਸ਼ਾਨੇ ਤੇ ਲਿਆ, ਇਹਦੇ ਬਾਰੇ ਵੀ ਚਰਚਾ ਕਰਨੀ ਜ਼ਰੂਰ ਆਪਾਂ ਚਾਹਾਂਗੇ, ਤੁਹਾਤੋਂ ਸਮਝਣਾ ਚਾਹਾਂਗੇ। ਔਰ ਨਾਲ ਹੀ ਆਪਾਂ ਬਜਟ ਦੇ ਉੱਤੇ ਜ਼ਰੂਰ ਚਰਚਾ ਕਰਾਂਗੇ ਵੀ ਪੰਜਾਬ ਸਰਕਾਰ ਨੇ ਆਪਣਾ ਚੌਥਾ ਬਜਟ ਪੇਸ਼ ਕਰ ਦਿੱਤਾ, ਇਹਦੇ ਕੀ ਮਾਇਨੇ ਕੱਢੇ ਜਾਣ, ਇਹਦੇ ਕੀ ਅਰਥ ਕੱਢੇ ਜਾਣ, ਕੀ ਕੱਢਣ ਪਾਉਣ ਨੂੰ ਇਹਦੇ ਵਿੱਚ ਹੈਗਾ। ਪਰ ਆਪਾਂ ਅੱਜ ਦੀ ਚਰਚਾ ਸ਼ੁਰੂ ਕਰਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੋਂ। ਹੁਣ ਮਨੁੱਖੀ ਅਧਿਕਾਰ ਕਮਿਸ਼ਨ ਕੀ ਕਹਿੰਦਾ ਜੀ? ਜੀ
ਦੇਖੋ, ਗਿਆਨੀ ਹਰਪ੍ਰੀਤ ਸਿੰਘ ਦਾ ਜੇ ਆਪਾਂ ਲਈਏ ਨਾ, ਗੱਲ ਹੈਗੀ ਆ ਕਿ 2 ਦਸੰਬਰ ਦੀ ਤੁਸੀਂ ਗੱਲ ਆਖੀ ਹੈ ਕਿ 2 ਦਸੰਬਰ ਦਾ ਜਿਹੜਾ ਨਾ ਐਪੀਸੋਡ ਸੀਗਾ ਉਹ ਪੂਰੀ ਦੁਨੀਆ ਨੇ ਦੇਖਿਆ ਹੈਗਾ। ਤੇ ਗਿਆਨੀ ਹਰਪ੍ਰੀਤ ਸਿੰਘ ਭਾਵੇਂ ਕਿ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨਹੀਂ ਸੀਗੇ, ਉਹ ਮਤਲਬ ਜਥੇਦਾਰ ਮਤਲਬ ਦਮਦਮਾ ਸਾਹਿਬ ਦੇ ਹੈਗੇ ਆ, ਤੇ ਉਹ ਜਿਹੜੀ ਲੀਡ ਉਹ ਕਰਦੇ ਸੀਗੇ, ਜਦ ਕਿ ਜਥੇਦਾਰ ਰਘਬੀਰ ਸਿੰਘ ਲੀਡ ਨਹੀਂ ਕਰ ਰਹੇ ਸੀਗੇ, ਜਿਹੜੇ ਸਵਾਲ ਜਵਾਬ ਕਰਦੇ ਸੀਗੇ ਉਹ ਹਰਪ੍ਰੀਤ ਸਿੰਘ ਹੀ ਕਰਦੇ ਰਹੇ ਹੈਗੇ ਆ। ਔਰ ਉਹਨਾਂ ਨੇ ਮਤਲਬ ਮੌਕਾ ਨਹੀਂ ਛੱਡਿਆ ਸੀ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਜਦੋਂ ਸਾਹਮਣੇ ਬੈਠੇ ਆ, ਉਹ ਉਹਨਾਂ ਦੀ ਹੀ ਪਾਰਟੀ ਦੇ ਜਿਹੜੇ ਬਾਗੀ ਬੰਦੇ ਉਹਨਾਂ ਵੱਲੋਂ ਗੁਨਾਹਗਾਰ ਥਾਪਿਆ ਗਿਆ ਸੀਗਾ। ਉਹਨਾਂ ਦੀ ਉਹ ਚਿੱਠੀ ਦੇ ਆਧਾਰ ਤੇ ਉਹਦੇ ਗੁਨਾਹਾਂ ਨੂੰ ਕਬੂਲਣ ਵਾਸਤੇ ਉਹਨੂੰ ਸੱਦਿਆ ਗਿਆ ਸੀਗਾ। ਉਹ ਜਿਵੇਂ ਨਿਕਾਹ ਨਹੀਂ ਹੁੰਦਾ ਵੀ ਤੁਸੀਂ ਮਤਲਬ ਯੈਸ ਕਹਿਣੀ ਜਾਂ ਨੋ ਕਹਿਣੀ ਹੈਗੀ ਆ, ਉਹਨਾਂ ਨੂੰ ਇੱਕ ਸਵਾਲ ਕੀਤੇ ਗਏ ਆ ਵੀ ਤੁਸੀਂ ਜਵਾਬ ਆਪਣਾ ਤਰਕ ਦਲੀਲ ਨਹੀਂ ਦੇਣਾ ਕੋਈ ਵੀ, ਤੁਸੀਂ ਯੈਸ ਔਰ ਨੋ ਦੇ ਜਵਾਬ ਦੇਣਾ ਹੈਗਾ। ਤੇ ਉਹਨਾਂ ਨੇ ਸਾਰੇ ਗੁਨਾਹਾਂ ਨੂੰ ਯੈਸ ਕਹਿ ਕੇ ਝੋਲੀ 'ਚ ਪਵਾ ਲਿਆ ਸੀਗਾ। ਤੇ ਦੂਸਰੀ ਗੱਲ ਇਹ ਵੀ ਮੈਂ ਦੇਖੀ ਆ, ਤੁਸੀਂ ਵੀ ਜਾਣਦੇ ਹੋ ਕਿ ਜਦੋਂ ਉਹ ਪੂਰੀ ਦੁਨੀਆ ਦੇਖ ਰਹੀ ਸੀ, ਲਾਈਵ ਉਹ ਚੱਲ ਰਿਹਾ ਸੀ ਪ੍ਰੋਗਰਾਮ, ਤੇ ਜਿੰਨੀ ਉਸ ਵੇਲੇ ਮਤਲਬ ਸੁਖਬੀਰ ਸਿੰਘ ਬਾਦਲ ਨੂੰ ਕੋਸ਼ਿਸ਼ ਕੀਤੀ ਗਈ ਆ ਕਿ ਵੱਧ ਤੋਂ ਵੱਧ ਜਲੀਲ ਕੀਤਾ ਜਾਵੇ, ਤੇ ਹੋਇਆ ਵੀ ਆ। ਤੇ ਜਲੀਲ ਹੋਣ ਤੋਂ ਬਾਅਦ ਉਹਨਾਂ ਨੂੰ ਉਹਨਾਂ ਨੇ ਸਜ਼ਾ ਵੀ ਦਿੱਤੀ ਹੈਗੀ ਆ, ਜਿਹੜੀ ਤਨਖਾਹ ਦੇ ਰੂਪ ਦੇ ਵਿੱਚ ਜਾਂ ਉਹਨੂੰ ਸੇਵਾ ਦੇ ਰੂਪ ਦੇ ਵਿੱਚ, ਉਹ ਵੀ ਉਹਨਾਂ ਨੇ ਭੁਗਤੀ ਹੈਗੀ ਆ। 2 ਦਸੰਬਰ ਦਾ ਜਿਹੜਾ ਦਿਨ ਸੀਗਾ ਉਹ ਪੂਰੇ ਦੁਨੀਆ ਦੇ ਵਿੱਚ ਸੀਗਾ ਕਿ ਜਿਹੜੇ ਲੋਕ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੇ ਵਿਰੁੱਧ ਚੱਲਦੇ ਸਨ, ਉਹਨਾਂ ਨੂੰ ਬੜੀ ਰਾਹਤ ਮਿਲੀ ਸੀਗੀ। ਤੇ ਉਸ ਰਾਹਤ ਦੇ ਵਿੱਚ ਹੀ ਇਹ ਜਿਹੜੇ ਗਿਆਨੀ ਰਘਬੀਰ ਸਿੰਘ ਹੁਣੀ ਹੈਗੇ ਆ, ਉਹ ਬੜੇ ਸ਼ਾਂਤ ਚਿੱਤ ਰਹੇ ਹੈਗੇ ਆ। ਤੇ ਉਹਨਾਂ ਨੇ ਮਤਲਬ ਓਨਾ ਕੁ ਕੰਮ ਕੀਤਾ ਜੋ ਜਥੇਦਾਰ ਨੂੰ ਕਰਨਾ ਚਾਹੀਦਾ। ਤੇ ਜਦ ਕੋਈ ਗਿਆਨੀ ਹਰਪ੍ਰੀਤ ਸਿੰਘ ਸੀਗੇ, ਉਹਨਾਂ ਨੇ ਇਸ ਤਰ੍ਹਾਂ ਸੀ ਜਦੋਂ ਪਹਿਲਾਂ, ਉਸ ਤੋਂ ਪਹਿਲਾਂ ਜਿਹੜਾ ਵਲਟੋਹਾ ਕਾਂਡ ਹੋਇਆ, ਬੜੀ ਤੂੰ ਤੂੰ ਮੈਂ ਮੈਂ ਹੋਈ ਆ, ਰਿਕਾਰਡਿੰਗ ਹੋਈ ਆ, ਜਾਂ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਜਾਂ ਗੱਲਾਂ ਕਹੀਆਂ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਜਦੋਂ ਮਰਿਆਦਾ ਤੋਂ ਉਲਟ ਸੀਗਾ। ਇਹ ਗੱਲ ਹੈਗੀ ਆ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਅੰਤਰਿਮ ਕਮੇਟੀ ਦਾ ਫੈਸਲਾ ਆਇਆ, ਉਹਨਾਂ ਨੇ ਬਰਖਾਸਤ ਕੀਤਾ ਹੈਗਾ। ਪਹਿਲਾਂ 1 ਮਹੀਨਾ ਉਹਦੀ ਜਾਂਚ ਚੱਲਦੀ ਰਹੀ ਆ, ਉਹਨਾਂ ਨੂੰ ਮਤਲਬ ਉਸ ਤੋਂ ਸੇਵਾਵਾਂ ਵਾਪਸ ਲਈਆਂ ਸੀਗੀਆਂ, ਛੁੱਟੀ ਤੇ ਗਏ, ਫਿਰ ਉਸ ਤੋਂ ਬਾਅਦ ਬਰਖਾਸਤ ਕਰਤਾ ਗਿਆ। ਇਹ ਗੱਲ ਮੰਨੀ ਜਾਂਦੀ ਹੈਗੀ ਆ ਕਿ ਇਹ ਬਦਲਾ ਲੂ ਭਾਵਨਾ ਹੀ ਸੀਗੀ ਉਹਨਾਂ ਦੀ। ਇਹ ਗੱਲ ਸੱਚ ਵੀ ਸਾਬਤ ਹੁੰਦੀ ਆ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਵਜੋਂ ਨਹੀਂ ਵਿਚਰਦੇ ਰਹੇ, ਬਾਅਦ ਵਿੱਚ ਉਹ ਇੱਕ ਰਾਜਨੀਤਿਕ ਨੇਤਾ ਵਜੋਂ ਵਿਚਰਦੇ ਹੈਗੇ ਆ। ਉਹ ਰਾਜਨੀਤਿਕ ਨੇਤਾ ਵਜੋਂ ਕਿਸੇ ਨਾ ਕਿਸੇ ਇਹ ਗਰੁੱਪ ਦੀ ਨੁਮਾਇੰਦਗੀ ਕਰਨ ਲੱਗ ਪੈਂਦੇ ਹੈਗੇ ਆ। ਜਦੋਂ ਕਿਸੇ ਗਰੁੱਪ ਦੀ ਨੁਮਾਇੰਦਗੀ ਕਰਦੇ ਆ, ਕਿਸੇ ਗੁੱਟ ਦੀ ਨੁਮਾਇੰਦਗੀ ਕਰਦੇ ਆ, ਤਾਂ ਨਿਰਸੰਦੇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਯਮਾਂ ਦੀ ਪਾਲਣਾ ਕਰਦੀ ਹੈਗੀ ਆ। ਤੇ ਉਸ ਪਾਲਣਾ ਦੇ ਵਿੱਚ ਭਾਵੇਂ ਉਹਨਾਂ ਦਾ ਫੈਸਲਾ ਬਾਇਸ ਲੱਗ ਰਿਹਾ ਹੈਗਾ, ਉਹ ਵੀ ਹੋਇਆ ਵੀ ਆ, ਜਿਵੇਂ ਤੁਸੀਂ ਆਖਦੇ ਹੋ ਕਿ ਬਦਲਾ ਲੂ ਭਾਵਨਾ ਹੈਗੀ ਆ, ਪਰ ਲੇਕਿਨ ਉਹਦੇ ਵਿੱਚ ਉਹਨਾਂ ਨੇ ਜਿਹੜੇ ਉਹਦੇ ਸਾਂਢੂ ਵੱਲੋਂ ਉਠਾਏ ਸਵਾਲ ਸੀਗੇ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਸੀ, ਉਹਨੂੰ ਉਭਾਰਿਆ। ਉਸ ਤੋਂ ਬਿਨਾਂ ਉਹਨਾਂ ਨੇ ਬਤੌਰ ਜਥੇਦਾਰ ਅਕਾਲ ਤਖਤ ਜਿਹੜੀਆਂ ਲਾਪਰਵਾਹੀਆਂ ਤਾਂ ਜਾਂ ਜਿਹੜੀਆਂ ਹੋਈਆਂ ਸੀ ਉਹਨਾਂ ਨੂੰ ਲੈ ਕੇ ਆਂਦਾ। ਕੇਵਲ ਤੇ ਕੇਵਲ ਕਿਰਦਾਰ ਕੁਸ਼ੀ ਤੇ ਇੱਕ ਬਹਾਨਾ ਹੀ ਸੀਗਾ। ਕਿਰਦਾਰ ਕੁਸ਼ੀ ਜਿਹੜੀ ਕੀਤੀ ਗਈ ਆ, ਬੇਸ਼ੱਕ ਅੱਜ ਮਨੁੱਖੀ ਅਧਿਕਾਰ ਕਮਿਸ਼ਨ ਨੇ ਇਹ ਸਾਬਤ ਕੀਤਾ ਹੈਗਾ ਆਪਣੀ ਉਸ ਰਿਵਿਊ ਤੋਂ ਬਾਅਦ ਜਾਂ ਉਸ ਪੜਤਾਲ ਤੋਂ ਬਾਅਦ, ਉਸ ਜਾਂਚ ਤੋਂ ਬਾਅਦ ਕੀਤਾ ਕਿ ਜਿਹੜੀ ਕਿਰਦਾਰ ਕੁਸ਼ੀ ਕੀਤੀ ਗਈ ਹੈਗੀ ਆ, ਇਹ ਮਤਲਬ ਗਲਤ ਹੋਈ ਹੈਗੀ ਆ। ਉਹ ਕਿਸੇ ਵੀ ਕੋਰਟ ਦੇ ਵਿੱਚ ਜਾਂ ਕਿਸੇ ਵੀ ਥਾਣੇ ਦੇ ਵਿੱਚ ਅਜਿਹੀ ਰਿਪੋਰਟ ਨਹੀਂ ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਮਤਲਬ ਕਿਰਦਾਰ ਤੇ ਸਵਾਲ ਉੱਠਦਾ ਹੋਵੇ। ਇਹ ਉਹਨਾਂ ਦੇ ਸਾਂਢੂ ਵੱਲੋਂ, ਜਿਹੜੇ ਗੁਰਪ੍ਰੀਤ ਸਿੰਘ ਉਹਦੇ ਸਾਂਢੂ ਵੱਲੋਂ ਹੀ ਉਠਾਇਆ ਸੀਗਾ, ਇਹ ਸਵਾਲ ਉਠਾਇਆ ਸੀ, ਬੜੇ ਵੱਡੇ ਪੱਧਰ ਤੇ ਉਹਨਾਂ ਨੇ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਜਿਹਦੇ ਨਾਲ ਇਹ ਗੱਲ ਸੱਚ ਹੈਗੀ ਆ ਕਿ ਜਦੋਂ ਉਹਦੇ ਸਗੇ ਸਾਂਢੂ ਵੱਲੋਂ, ਭਾਵੇਂ ਉਹਨਾਂ ਦੇ ਆਪਣੇ ਪਰਿਵਾਰ ਵੱਲੋਂ ਜਾਂ ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਇਹ ਗੱਲ ਮੰਨ ਲਈ ਗਈ ਹੈਗੀ ਆ ਉਹਨਾਂ ਦੇ ਪਰਿਵਾਰ ਦੇ ਸਹੁਰੇ ਪਰਿਵਾਰ ਵੱਲੋਂ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਿਲਕੁਲ ਬੇਦਾਗ ਆ, ਬੜੇ ਬੇਲਾਗ ਹੈਗੇ ਆ, ਉਹਨਾਂ ਤੇ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ ਅਜਿਹਾ। ਉਹਨਾਂ ਨੇ ਬਲਕਿ ਉਹਨਾਂ ਦੀ ਆਪਣੀ ਸਾਲੀ ਨੂੰ ਆਪਣੀ ਭੈਣਾਂ ਵਾਂਗ, ਉਹਦੇ ਬੱਚਿਆਂ ਨੂੰ ਆਪਣੀ ਧੀਆਂ ਵਾਂਗ ਰੱਖਿਆ ਹੈਗਾ, ਤੇ ਇਹ ਉਹਨਾਂ ਦੇ ਉਹ ਹੱਕ 'ਚ ਗੱਲ ਜਾਂਦੀ ਸੀਗੀ। ਲੇਕਿਨ ਜਿਹੜੀ ਗੱਲ ਹਵਾ ਬਣ ਜਾਂਦੀ ਆ, ਜਿਹੜੀ ਗੱਲ ਇੱਕ ਜਥੇਦਾਰ ਦੀ ਉਸ ਆਬਾਦੀ ਦੇ ਉੱਪਰ ਉਂਗਲਾਂ ਖੜੀਆਂ ਕਰਨ ਲੱਗ ਪੈਂਦੀ ਆ, ਉਹ ਨਿਰਸੰਦੇਹ ਇੱਕ ਸਵਾਲੀਆ ਚਿੰਨ੍ਹ ਬਣ ਜਾਂਦਾ ਹੈਗਾ। ਜਿਸ ਕਰਕੇ ਉਹਨਾਂ ਨੂੰ ਇੱਕ ਪੱਜ ਮਿਲ ਗਿਆ ਸੀਗਾ, ਬਹਾਨਾ ਮਿਲ ਗਿਆ ਸੀ ਉਹਨਾਂ ਨੂੰ ਬਰਖਾਸਤ ਕਰਨ ਦਾ, ਭਾਵੇਂ ਕਿ ਉਹਨਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਬੋਲਦਾ ਹੋਵੇ ਉਸ ਫੈਸਲੇ ਦੇ ਵਿੱਚ, ਜਾਂ ਮਤਲਬ ਧਾਮੀ ਬੋਲਦਾ ਹੋਵੇ, ਚਾਹੇ ਸੁਖਬੀਰ ਸਿੰਘ ਬਾਦਲ ਬੋਲਦਾ ਹੋਵੇ, ਕਿਉਂਕਿ ਉਸ ਫੈਸਲੇ ਦੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਾਬਜ਼ ਧਿਰ ਹੈਗੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਨੇ ਫੈਸਲਾ ਉਹੀ ਕਰਨਾ ਸੀ ਜੋ ਉਹਨਾਂ ਦੇ ਹੱਕ 'ਚ ਜਾਂਦਾ ਸੀਗਾ। ਉਹਨਾਂ ਆਪਣੇ ਖਿਲਾਫ ਜਾਂ ਜਿਹੜਾ ਜਿਹਨੂੰ ਨਿਯੁਕਤ ਕੀਤਾ ਗਿਆ ਉਹ ਜਦੋਂ ਉਹਨਾਂ ਦੇ ਖਿਲਾਫ ਬੋਲੇਗਾ ਤੇ ਜ਼ਰੂਰ ਮਤਲਬ ਇੱਦਾਂ ਦੇ ਸਿੱਟੇ ਨਿਕਲਦੇ ਹੈਗੇ ਆ। ਬਾਕੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ ਉਹਨਾਂ ਦੇ ਉਹ ਇੱਕ ਨੇਤਾ ਬਣ ਚੁੱਕੇ ਹੈਗੇ ਆ, ਉਹਨਾਂ ਨੇ ਨੇਤਾ ਦੇ ਵਾਂਗ ਹੀ ਹੁਣ ਭਾਸ਼ਣ ਕਰਦੇ ਆ, ਨੇਤਾ ਦੇ ਵਾਂਗ ਹੀ ਗੱਲ ਕਰਦੇ ਹੈਗੇ ਆ। ਉਹ ਬੇਸ਼ੱਕ ਪੰਥ ਤੇ ਗ੍ਰੰਥ ਦੀ ਵੀ ਗੱਲ ਕਰਦੇ ਹੈਗੇ ਆ, ਪੰਥ ਦੇ ਗ੍ਰੰਥ, ਲੇਕਿਨ ਜਿਹੜੇ ਉੱਥੋਂ ਜਿੱਥੇ ਬੋਲਦੇ ਆ ਉੱਥੋਂ ਦੇ ਯੂਥ ਨੂੰ ਜਿਹੜਾ ਪ੍ਰਵੋਕ ਕਰਦੇ ਹੈਗੇ ਆ, ਉਹਦੇ ਵਿੱਚ ਲੱਗਦਾ ਕਿ ਜੋ ਸ਼੍ਰੋਮਣੀ ਅਕਾਲੀ ਦਲ ਦਾ ਸਿਧਾਂਤ ਹੈਗਾ ਉਹ ਤੋਂ ਉਖੜਦਾ ਹੈਗਾ।
ਪਰ ਖੇੜਾ ਸਾਹਿਬ, ਸਵਾਲ ਇਹ ਵੀ ਆ ਨਾ ਵੀ ਹੁਣ ਜਿੱਥੇ ਕੱਲ ਪੰਥਕ ਇਕੱਠ ਵੀ ਹੋਣਾ, ਉਹਦੇ ਸਮਾਨਾਂਤਰ ਹੀ ਇਹ ਰਿਪੋਰਟ ਆ ਗਈ ਹੈ। ਬਾਬਾ ਹਰਨਾਮ ਸਿੰਘ ਧੁੰਮਾ ਪਹਿਲਾਂ ਹੀ ਇਸ ਗੱਲ ਦਾ ਹੋਕਾ ਦਿੰਦੇ ਆ ਵੀ ਆਪਾਂ ਪ੍ਰਦਰਸ਼ਨ ਤੇ ਕਰਨਾ ਪਰ ਸ਼ਾਂਤਮਈ ਢੰਗ ਦੇ ਨਾਲ ਕਰਨਾ। ਇਹ ਤੇ ਫਿਰ ਇੱਕ ਪੱਕਾ ਆਧਾਰ ਬਣ ਗਿਆ ਨਾ ਵੀ ਦੇਖੋ ਬਦਲਾ ਲਊ ਕਾਰਵਾਈ ਕੀਤੀ ਗਈ ਆ ਬਦਲਾ ਲਊ ਨੀਤੀ ਦੇ ਤਹਿਤ।
ਦੇਖੋ ਗੱਲ ਸੁਣੋ ਵੀ ਬਾਬਾ ਹਰਨਾਮ ਸਿੰਘ ਧੁੰਮਾ ਨੇ ਧੁੰਮਾਂ ਪਾਤੀਆਂ ਸੀ ਹੋਲੇ ਮਹੱਲੇ ਤੇ, ਕਿ ਜਦੋਂ 28 ਤਰੀਕ ਦਾ ਉਹਨਾਂ ਨੇ ਮਤਲਬ ਸੱਦਾ ਦਿੱਤਾ ਹੈਗਾ ਸਿੱਖ ਸੰਗਤਾਂ ਨੂੰ ਪੰਥ ਦੇ ਗ੍ਰੰਥ ਦੇ ਮਤਲਬ ਹੱਕ ਦੇ ਵਿੱਚ, ਖਾਸ ਕਰਕੇ ਮਤਲਬ ਜਿਹੜੇ ਜਥੇਦਾਰ ਬਰਖਾਸਤ ਕੀਤੇ ਗਏ ਸੀਗੇ ਉਹਦੇ ਵਿਰੋਧ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਉੱਥੇ ਇਕੱਠੇ ਹੋਵਾਂਗੇ ਔਰ ਹਰ ਪਿੰਡ ਚੋਂ ਇੱਕ ਬੱਸ ਆਵੇਗੀ। ਲੇਕਿਨ ਧੁੰਮਾ ਸਾਹਿਬ ਜੋ ਮਤਲਬ ਚਰਚਾ 'ਚ ਆ ਗਏ ਸੀਗੇ, ਬਾਬਾ ਧੁੰਮਾ ਚਰਚਾ ਆ ਗਿਆ ਸੀ ਜਦੋਂ ਉਹ ਇੱਕ ਜਿਹੜਾ ਮਤਲਬ ਮਹਾਕੁੰਭ ਨਹਾ ਕੇ ਆਏ ਹੈਗੇ ਆ, ਉਸ ਤੋਂ ਪਤਾ ਲੱਗਾ ਸੀਗਾ। ਬਾਅਦ 'ਚ ਉਹਨਾਂ ਨੇ ਬੇਸ਼ੱਕ ਜਵਾਬ ਦਿੱਤਾ ਸੀਗਾ ਕਿ ਕੁੰਭ ਨਹਾਉਣਾ ਪਾਪ ਨੀਗਾ, ਜੇਕਰ ਹਿੰਦੂ ਲੋਕ ਜਾਂ ਦੂਜੇ ਸਾਡੇ ਸਰੋਵਰ ਨਹਾ ਸਕਦੇ, ਇਸ਼ਨਾਨ ਕਰ ਸਕਦੇ ਆ, ਤੇ ਉਹ ਗੰਗਾ ਵੀ ਕਿਸੇ ਦੀ ਇੱਕ ਕਿਸੇ ਧਰਮ ਦੀ ਨੀਗੀ, ਇਸ਼ਨਾਨ ਕਰਨਾ ਪਾਪ ਨਹੀਂ। ਉਹਨਾਂ ਨੇ ਆਪਣਾ ਤਰਕ ਦਿੱਤਾ ਸੀਗਾ। ਲੇਕਿਨ ਅੱਜ ਉਹਨਾਂ ਨੇ ਜਿਹੜੀ ਗੱਲ ਉੱਠੀ ਆ, ਲੇਕਿਨ ਧੁੰਮਾ ਦਾ ਜਿਹੜਾ ਵਾਰ ਸੀਗਾ ਉਹਨੂੰ ਖੁੰਢਾ ਕਰਨ ਦੀ ਕੋਸ਼ਿਸ਼ ਕੀਤੀ ਧਾਮੀ ਸਾਹਿਬ ਵੱਲੋਂ। ਧਾਮੀ ਸਾਹਿਬ ਨੇ ਜਦੋਂ ਆਪਣਾ ਚਾਰਜ ਦੁਬਾਰਾ ਸੰਭਾਲ ਲਿਆ ਹੈਗਾ, ਉਹਨਾਂ ਨੇ ਗੱਲ ਆਖੀ ਆ ਕਿ 28 ਤਰੀਕ ਨੂੰ ਬਜਟ ਇਜਲਾਸ ਦੇ ਵਿੱਚ ਹੀ ਅਸੀਂ ਮੀਟਿੰਗ ਬੈਠੇਗੀ, ਉੱਥੇ ਇੱਕ ਕਮੇਟੀ ਗਠਿਤ ਕੀਤੀ ਜਾਵੇਗੀ। ਉਹ ਕਮੇਟੀ ਹੋਵੇਗੀ ਕੁਝ ਵਿਦਵਾਨਾਂ ਦੀ, ਜਿਹੜੇ ਬੁੱਧੀਜੀਵੀਆਂ ਦੀ ਕਮੇਟੀ ਹੋਵੇਗੀ, ਜੋ ਇਹ ਆਪਣਾ ਰਿਪੋਰਟ ਦੇਵੇਗੀ ਕਿ ਜਿਹੜੇ ਜਥੇਦਾਰ ਪੰਜ ਤਖਤਾਂ ਦੇ ਜਥੇਦਾਰ ਹੈਗਾ ਉਹਨਾਂ ਦੀ ਯੋਗਤਾ ਕੀ ਚਾਹੀਦੀ ਆ, ਉਹਨਾਂ ਨਿਯੁਕਤੀ ਦੇ ਕਿਹੜੇ ਢੰਗ ਚਾਹੀਦੇ ਆ, ਜਾਂ ਉਹਨਾਂ ਦੀ ਕਿਹੜੀ ਮਤਲਬ ਬੈਰੀਅਰ ਚਾਹੀਦੇ ਆ। ਫਿਰ ਉਹਨਾਂ ਦੀ ਫਾਰਗੀ ਵੇਲੇ ਜਦੋਂ ਫਾਰਗੀ ਹੁੰਦੀ ਆ ਉਹਦੇ ਕਿਹੜੇ ਕਿਹੜੇ ਮਤਲਬ ਹੈਗੇ ਆ। ਉਹਦੇ ਵਿੱਚ ਫਾਰਗੀ ਦਾ ਕਾਰਨ ਇਹ ਨਹੀਂ ਹੋਊਗਾ ਕਿ ਉਹ 58 ਸਾਲ ਦੇ ਹੋ ਗਏ, 60 ਹੋ ਗਏ, ਰਿਟਾਇਰਮੈਂਟ ਆ ਗਈ ਹੈਗੀ ਆ। ਲੇਕਿਨ ਇਹ ਗੱਲ ਹੈਗੀ ਆ ਕਿ ਫਾਰਗੀ ਦੇ ਕੁਝ ਕਾਰਨ ਹੋਣਗੇ, ਡਿਸਪਲਿਨਰੀ ਐਕਸ਼ਨ ਹੋਊਗਾ, ਉਹਦੇ ਵਿੱਚ ਕੋਈ ਡਿਸਪਲਿਨ ਬਣਾਇਆ ਜਾਵੇਗਾ ਜਦ ਵੀ ਕਦੇ, ਕਿਉਂਕਿ ਇਹ ਖਰਲ ਸਾਹਿਬ, ਜਿਹੜਾ ਬੰਦਾ ਕੋਈ ਵੀ ਹੈ ਨਾ, ਜਿਹੜੀ ਕਿਸੇ ਵੀ ਸੀਟ ਤੇ ਬੈਠਾ ਹੈਗਾ, ਉਹ ਹੁੰਦਾ ਤਾਂ ਮਨੁੱਖ ਹੀ ਆ। ਮਨੁੱਖ ਦੀ ਜਿਹੜੀ ਹਉਮੈ ਨਹੀਂ ਕਦੀ ਮਰਦੀ, ਔਰ ਜਿਹੜੀ ਹਉਮੈ ਹੁੰਦੀ ਆ ਉਹ ਆਪਣੇ ਜਿਹੜੇ ਕਈ ਵਾਰੀ ਨਾ ਜਿਹੜੀ ਉਪਾਧੀ ਆ ਉਹਨੂੰ ਪਿੱਛੇ ਛੱਡ ਜਾਂਦੀ ਹੈਗੀ ਆ, ਤੇ ਜਿਹੜੀ ਉਹ ਨਿੱਜ ਲਈ ਲੜਾਈ ਲੜਦੇ ਆ। ਜਦੋਂ ਤੁਸੀਂ ਨਿੱਜ ਨੂੰ ਤਿਆਗ ਕੇ ਤੁਸੀਂ ਪੰਥ ਦੇ ਗ੍ਰੰਥ ਲਈ ਗੱਲ ਕਰਦੇ ਹੋ, ਜਾਂ ਤੁਸੀਂ ਨਿੱਜ ਨੂੰ ਤਿਆਗ ਕੇ ਤੁਸੀਂ ਪਰਲੀ ਗੱਲ ਕਰਦੇ ਹੋ, ਦੂਜਿਆਂ ਲਈ ਗੱਲ ਕਰਦੇ ਹੋ, ਸਮਾਜ ਲਈ ਗੱਲ ਕਰਦੇ ਹੋ, ਜੇ ਤੁਸੀਂ ਕਿਸੇ ਵੀ ਸੀਟ ਤੇ ਬੈਠੇ ਹੋ ਤਾਂ ਤੁਹਾਡਾ ਸਤਿਕਾਰ ਹੁੰਦਾ। ਜਦੋਂ ਤੁਸੀਂ ਕੇਵਲ ਨਿੱਜ ਹੀ ਪਾਲਣ ਲੱਗ ਪੈਂਦੇ ਹੋ ਤੇ ਤੁਹਾਡੀ ਨਿੱਜ ਦੀ ਹਉਮੈ ਜਿਹੜੀ ਆ ਉਹ ਬੜੀ ਮਤਲਬ ਚਰਮ ਸੀਮਾ ਤੇ ਪਹੁੰਚ ਜਾਵੇ ਤੇ ਉਹਦਾ ਰਿਜ਼ਲਟ ਚੰਗੇ ਨਹੀਂ ਆਉਂਦੇ। ਤੇ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਕਿ ਜਿਹੜਾ ਵੀ ਵਿਧਾਨ ਬਣੇਗਾ ਇਹ ਪੰਜ ਤਖਤਾਂ ਦੀ ਇਹ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਲਈ ਵੀ ਉਹਨਾਂ ਦੀ ਯੋਗਤਾ ਕੀ ਚਾਹੀਦੀ ਆ, ਉਹਨਾਂ ਨੂੰ ਮਤਲਬ ਨਿਯੁਕਤੀ ਕਿਵੇਂ ਮਿਲਣੀ ਹੈਗੀ ਆ ਜਾਂ ਉਹਨਾਂ ਨੂੰ ਫਾਰਗੀ ਕਿਵੇਂ ਮਿਲਣੀ ਆ, ਉਹ ਧੁੰਮਾ ਦੀ ਉਸ ਮੰਗ ਨੂੰ ਉਹਨਾਂ ਖੁੰਢਾ ਕਰ ਦਿੱਤਾ ਧਾਮੀ ਸਾਹਿਬ ਨੇ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਧੁੰਮਾ ਸਾਹਿਬ ਤੋਂ ਸੱਦੇ ਦੇ ਮਤਲਬ ਜਿਹੜੇ ਹਜ਼ਾਰਾਂ ਲੱਖਾਂ ਲੋਕ ਇਕੱਠੇ ਹੋ ਜਾਣ। ਬੇਸ਼ੱਕ ਉਹ ਦਾਅਵਾ ਕਰਦੇ ਆ ਕਿ ਅਸੀਂ ਸ਼ਾਂਤੀ ਦੇ ਨਾਲ, ਅਮਨ ਸ਼ਾਂਤੀ ਨਾਲ ਹੀ ਰੋਸ ਪ੍ਰਦਰਸ਼ਨ ਕਰਨਾ, ਲੇਕਿਨ ਜਿਹੜਾ ਉਹਨਾਂ ਦਾ ਸੱਦਾ ਹੈਗਾ ਉਹ ਸੱਦੇ ਦੇ ਵਿੱਚ ਮਤਲਬ ਰੌਲਾ ਵੀ ਆ, ਤੇ ਉਹ ਰੌਲਾ ਜਿਹੜਾ ਹੈਗਾ ਜਿਹੜੀ CID ਆ ਜਾਂ ਇੰਟੈਲੀਜੈਂਸੀ ਡਿਪਾਰਟਮੈਂਟ ਹੈਗਾ, ਉਹਨਾਂ ਨੇ ਜਿਹੜੀ ਰਿਪੋਰਟ ਸਰਕਾਰ ਨੂੰ ਦਿੱਤੀ ਹੋਵੇਗੀ ਉਹਦੇ ਵਿੱਚ ਇਹੀ ਹੋਵੇਗਾ ਕਿ ਉੱਥੇ ਅਮਨ ਕਾਨੂੰਨ ਦੀ ਸ਼ਾਂਤੀ ਭੰਗ ਹੋ ਸਕਦੀ ਆ, ਅਮਨ ਕਾਨੂੰਨ ਦਾ ਜਿਹੜਾ ਹੈਗਾ ਉਹ ਨਹੀਂ ਰਹਿਣਾ। ਤੇ ਇਸ ਕਰਕੇ ਪੰਜਾਬ ਸਰਕਾਰ ਲਈ ਚੁਣੌਤੀ ਬਣ ਜਾਂਦਾ ਹੈਗਾ ਕਿ ਉਹ ਲੋਕਾਂ ਨੂੰ ਪਿੰਡਾਂ 'ਚ ਨਿਕਲਣ ਦੇਣਗੇ, ਉਹ ਇਕੱਠੇ ਹੋਣ ਦੇਣਗੇ। ਲੇਕਿਨ ਧੁੰਮਾ ਸਾਹਿਬ ਚਾਹੁੰਦੇ ਆ ਕਿ ਅੱਜ ਜਿਹੜੇ ਉਹ ਮਤਲਬ ਉਹ ਵੀ ਡਿਕਲਾਈਨ ਹੋ ਚੁੱਕੇ ਸੀ, ਉਹ ਵੀ ਹਾਸ਼ੀਏ ਤੇ ਬੈਠੇ ਸੀਗੇ, ਉਹ ਇਸੇ ਹੀ ਇੱਕ ਸੰਦਰਭ ਦੇ ਵਿੱਚ ਆ ਕੇ ਉਹ ਆਪਣੇ ਆਪ ਨੂੰ ਮੋਹਰਲੀ ਕਤਾਰ ਤੇ ਖੜਾ ਕਰਨਾ ਚਾਹੁੰਦੇ ਆ। ਜਦ ਕਿ ਬੇਸਿਕ ਗੱਲ ਜਿਹੜੀ ਹੈਗੀ ਆ, ਧੁੰਮਾ ਸਾਹਿਬ ਜਿਹੜੇ ਹੈਗੇ ਆ ਉਹ ਹੁਣ ਤੱਕ ਉਹ ਬਾਦਲਾਂ ਦੀ ਹੀ ਬੋਲੀ ਬੋਲਦੇ ਰਹੇ ਆ ਤੇ ਬਾਦਲਾਂ ਦੇ ਹੀ ਪੈਰ ਵਿੱਚ ਪੈਰ ਰੱਖਦੇ ਰਹੇ ਆ।
ਜੀ, ਇਹਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ, ਕੱਲ ਵਿਧਾਨ ਸਭਾ ਦੇ ਵਿੱਚ ਜਦੋਂ ਸੰਤ ਸੀਚੇਵਾਲ ਹੋਣਾ ਦਾ ਜ਼ਿਕਰ ਹੁੰਦਾ ਤਾਂ ਬਾਜਵਾ ਸਾਹਿਬ ਜਿਹੜੇ ਆ ਉਹ, ਕਿਉਂਕਿ ਤੁਹਾਨੂੰ ਪਤਾ ਸ਼ਬਦਾਂ ਦੇ ਧਨੀ ਆ, ਸ਼ਬਦ ਭੰਡਾਰ ਉਹਨਾਂ ਕੋਲ ਕਾਫੀ ਆ, ਗੱਲ ਕਰਨ ਦਾ ਢੰਗ ਤਰੀਕਾ ਕਾਫੀ ਬਖੂਬ ਜਾਣਦੇ ਆ, ਪਰ ਜਦੋਂ ਸੀਚੇਵਾਲ ਸਾਹਿਬ ਦਾ ਜ਼ਿਕਰ ਹੁੰਦਾ ਤਾਂ ਫੇਰ ਉਹ ਥੋੜਾ ਜਿਹਾ ਜਿਹਨੂੰ ਕਹਿੰਦੇ ਆ ਵੀ ਸ਼ਬਦਾਂ ਦੀ ਮਰਿਆਦਾ ਭੁੱਲ ਜਾਂਦੇ, ਮੈਨੂੰ ਏਦਾਂ ਲੱਗਾ ਪਰਸਨਲੀ, ਤੁਸੀਂ ਕੀ ਕਹੋਗੇ?
ਹਾਂ ਖਹਿਰਾ ਸਾਹਿਬ, ਗੱਲ ਇਸ ਤਰ੍ਹਾਂ ਹੈਗੀ ਆ ਕਿ ਜਦੋਂ ਪੰਜਾਬ ਸਰਕਾਰ ਨੇ ਛੱਪੜਾਂ ਦੀ ਸਫਾਈ ਜਾਂ ਮਤਲਬ ਹੋਰ ਪਾਣੀ ਦੀ ਗੱਲ ਕੀਤੀ ਹੈਗੀ ਤਾਂ ਉਹਨਾਂ ਨੇ ਮਤਲਬ ਸੰਤ ਸੀਚੇਵਾਲ ਦਾ ਜਿਹੜਾ ਮਾਡਲ ਆ ਉਹਨੂੰ ਇੱਕ ਮਤਲਬ ਨੰਬਰ 1 ਤੇ ਲਿਆਂਦਾ ਹੈਗਾ, ਜਿਹਦੇ ਵਿੱਚੋਂ ਮੈਨੂੰ ਲੱਗਾ ਸੀਗਾ ਕਿ ਜਿਹੜਾ ਮਤਲਬ ਪ੍ਰਤਾਪ ਸਿੰਘ ਹੋਰੀ ਹੈਗੇ ਬਾਜਵਾ ਸਾਹਿਬ, ਉਹ LOP ਦੇ ਨੇ, ਉਹ ਉਹਨਾਂ ਨੇ ਵਿਰੋਧ ਲਈ ਵਿਰੋਧ ਕੀਤਾ ਹੈਗਾ। ਉਹਨਾਂ ਦਾ ਮਕਸਦ ਇੱਕ ਤੇ ਨਾ ਵਿਰੋਧ ਕੰਸਟਰਕਟਿਵ ਹੁੰਦਾ, ਇੱਕ ਵਿਰੋਧ ਲਈ ਵਿਰੋਧ ਕਰਨਾ ਹੁੰਦਾ। ਮੈਨੂੰ ਲੱਗਾ ਕਿ ਉਹਨਾਂ ਨੇ ਵਿਰੋਧ ਵਾਸਤੇ ਵਿਰੋਧ ਕਰਦੇ ਆਖਿਆ ਕਿ ਜਿਹੜੇ ਸੰਤ ਸੀਚੇਵਾਲ ਆ ਉਹ ਜਿੱਥੇ ਵੀ ਪਾਈਪਾਂ ਪਾਉਂਦੇ ਜਾਂ ਹੋਰ ਕੰਮ ਕਰਦੇ ਉਹ ਆਪਣੀਆਂ ਆਪਣੀਆਂ ਉਹ ਠੇਕੇਦਾਰ ਹੈਗੇ ਆ। ਲੇਕਿਨ ਮੈਂ ਉਹਨਾਂ ਨੂੰ ਬਹੁਤ ਨੇੜਿਓਂ ਜਾਣਦਾ, ਸਾਡੇ ਇੱਥੇ ਗੁਆਂਢ ਰਹਿੰਦੇ ਹੈਗੇ ਆ, ਮੇਰਾ ਵਾਸਤਾ ਹੈਗਾ। ਉਹ ਜੋ ਵੀ ਤਿਆਰ ਕਰਦੇ ਆ, ਸਹੀ ਗੱਲ ਆ, ਫੈਕਟਰੀਆਂ ਲਾਉਂਦੇ ਆ, ਪਰ ਉਹ ਠੇਕੇਦਾਰੀ ਨਹੀਂ ਕਰਦੇ, ਉਹ ਬਾਜ਼ਾਰ ਦੇ ਰੇਟ ਤੋਂ ਬਹੁਤ ਪਿੱਛੇ ਕਰਦੇ ਆ, ਉਹ ਉਹਨਾਂ 'ਚ ਨੋ ਲੋਸ ਨੋ ਪ੍ਰੋਫਿਟ ਤੇ ਕੰਮ ਕਰਦੇ ਆ।
ਉਹਨਾਂ ਵੱਲੋਂ ਬਾਬਾ ਨਾਨਕ ਹੱਟ ਚੱਲਦੇ ਹੈਗੇ ਦੋ, ਸੀਚੇਵਾਲ ਜਾਂ ਸੁਲਤਾਨਪੁਰ ਲੋਧੀ। ਉਹ ਬਾਜ਼ਾਰ ਨਾਲੋਂ ਬਹੁਤ ਸਸਤਾ ਸਮਾਨ ਵੇਚਦੇ ਆ, ਮਤਲਬ ਵਪਾਰੀ ਨਹੀਂ ਹੋ ਗਏ, ਉਹ ਲੋਕਾਂ ਦੀ ਸਹੂਲਤ ਪੂਰੀ ਕਰਦੇ ਹੈਗੇ ਆ। ਇੱਕ ਵੱਖਰੀ ਗੱਲ ਆ, ਠੇਕੇਦਾਰ ਕਹਿਣਾ ਹੀ ਇਹ ਮਤਲਬ ਗਲਤ ਗੱਲ ਹੈਗੀ ਆ। ਉਹਦੇ ਵਿੱਚ ਮਤਲਬ ਜਿਹੜੀ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕੀਤੀ ਆ, ਅਸੀਂ ਨਿੰਦਿਆ ਕਰਦੇ ਆ, ਏਦਾਂ ਨਹੀਂ ਕਰਨਾ ਚਾਹੀਦਾ। ਦੂਸਰੀ ਗੱਲ ਜਿਹੜੀ ਹੈਗੀ ਆ, ਸੰਤ ਸੀਚੇਵਾਲ ਉਹ ਕਿਸੇ ਪਾਰਟੀ ਦੇ ਨੁਮਾਇੰਦਾ ਨਹੀਂ ਗੇ। ਸੰਤ ਸੀਚੇਵਾਲ ਨੇ ਕਦੇ aam admi party ਦਾ ਪ੍ਰਚਾਰ ਨਹੀਂ ਕੀਤਾ। ਸੰਤ ਸੀਚੇਵਾਲ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਮੁਹਤਾਜ ਵੀ ਨਹੀਂ ਗੇ। ਉਹ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਉਹ ਬਾਬਾ ਨਾਨਕ ਦੇ ਪੁੱਤਰ ਵਾਂਗ ਕੰਮ ਕਰਦੇ ਆ। ਜੇ ਉਹਨਾਂ ਨੇ 160 ਕਿਲੋਮੀਟਰ ਲੰਮੀ ਜਿਹੜੀ ਵੇਈ, ਕਾਲੀ ਵੇਈ ਆ, ਉਹਨੂੰ ਸਾਫ਼ ਕੀਤਾ, ਉਹਦੀ ਉਹ ਸਫਾਈ ਕਿਹਦੀ ਕੀਤੀ, ਕਿਹਦੇ ਵਾਸਤੇ ਕੀਤੀ ਹੈਗੀ ਆ? ਕਿਉਂਕਿ ਬਾਬਾ ਨਾਨਕ ਦੀ ਪਵਿੱਤਰ ਛੋਹ ਸੀਗੀ। ਉਹ ਪਵਿੱਤਰ ਵੇਈਆਂ ਜਿੱਥੇ ਉਹਨਾਂ ਸਮੁੰਦਰ ਨੂੰ 3 ਦਿਨ ਜਗ੍ਹਾ ਦਿੱਤੀ ਸੀਗੀ। ਲੇਕਿਨ ਅੱਜ ਸੰਤ ਸੀਚੇਵਾਲ ਨੇ ਉਸ ਵੇਈ ਤੋਂ ਬਾਅਦ ਵਾਤਾਵਰਨ ਪ੍ਰਦੂਸ਼ਣ ਦੇ ਬਾਰੇ ਪਾਣੀਆਂ ਦੀ ਗੱਲ ਕੀਤੀ ਆ, ਜਿੱਥੇ ਦਰਿਆਵਾਂ ਦੀ ਗੱਲ ਕੀਤੀ, ਦਰਿਆ ਨੂੰ ਸਾਫ਼ ਕੀਤਾ, ਦਰਿਆ ਹੜ੍ਹ ਦੇ ਮਾਰੇ ਲੋਕਾਂ ਨੂੰ ਮਤਲਬ ਸੰਭਾਲਿਆ, ਉਹਨਾਂ ਦਾ ਮਤਲਬ ਪੁਨਰਗਠਨ ਕੀਤਾ, ਜਾਂ ਆਪਾਂ ਕਹਿੰਦੇ ਆ ਰੀਹੈਬਿਲਿਟੇਸ਼ਨ ਕੀਤੀ ਆ, ਮੁੜ ਵਸਾਇਆ ਉਹਨਾਂ ਨੂੰ। ਸੰਤ ਸੀਚੇਵਾਲ ਦੀਆਂ ਉਹਨਾਂ ਦੇ ਆਪਣੇ ਸੀਚੇਵਾਲ ਪਿੰਡ ਦੇ ਵਿੱਚ ਨਾ ਹਰ ਸਾਲ 10 ਲੱਖ ਤੋਂ ਲੈ ਕੇ 12 ਲੱਖ ਬੂਟਿਆਂ ਦੀ ਪਨੀਰੀ ਲੱਗਦੀ ਹੈਗੀ ਆ, ਔਰ ਬੂਟਿਆਂ ਦਾ ਪ੍ਰਸ਼ਾਦ ਦਿੰਦੇ ਆ, ਪੂਰੇ ਹਲਕੇ 'ਚ ਬੂਟੇ ਲੱਗ ਰਹੇ ਹੈਗੇ ਆ। ਉਹਨਾਂ ਦੀ ਇਹ ਇੱਕ ਬਹੁਤ ਵੱਡੀ ਪਰੰਪਰਾ ਹੈਗੀ। ਲੇਕਿਨ ਉਹਨਾਂ ਨੂੰ ਇਹ ਗੱਲ ਕਹਿਣੀ ਵੀ ਹੀ is not engineer. ਅੱਜ ਸੰਤ ਸੀਚੇਵਾਲ ਕੋਲ ਮਤਲਬ 50 ਇੰਜੀਨੀਅਰ ਕੰਮ ਕਰਦੇ ਹੋਣਗੇ, ਉਹਨਾਂ ਕੋਲ ਇੰਜੀਨੀਅਰਸ ਹੈਗੇ ਆ, ਉਹ ਥਾਪਰ ਦੇ ਇੰਜੀਨੀਅਰ ਉਹਨਾਂ ਕੋਲ ਹੈਗੇ ਆ, ਔਰ ਉਹ ਇਦਾਂ ਦੀ ਗੱਲ ਨਹੀਂ ਗੀ। ਲੇਕਿਨ ਉਹਨਾਂ ਦਾ ਇੱਕ ਨਾ ਜਿੱਦਾਂ ਕਹਿੰਦੇ ਆ ਵੀ ਬਹੁਤ ਹੀ ਇੱਕ ਪ੍ਰੋਜੈਕਟ ਹੈਗਾ ਵੀ ਵਾਤਾਵਰਨ ਪ੍ਰੇਮੀ ਤਾਂ ਹੀ ਕਹਿੰਦੇ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਐਵੇਂ ਨਹੀਂ ਮਿਲ ਗਿਆ। ਅੱਜ ਜੇ ਉਹ ਰਾਜ ਸਭਾ 'ਚ ਵੀ ਬੈਠੇ ਹੈਗੇ ਆ, ਰਾਜ ਸਭਾ ਦੇ ਵਿੱਚ ਜੋ ਪੰਜਾਬੀ ਮਾਂ ਬੋਲੀ ਲਈ ਉਹਨਾਂ ਨੇ ਆਵਾਜ਼ ਉਠਾਈ ਆ, ਉਹ ਕਿਸੇ ਨੇ ਉਠਾਈ ਨਹੀਂ ਹੁਣ ਤੱਕ ਪਿਛਲੇ 70 ਸਾਲਾਂ ਦੇ ਵਿੱਚ। ਜਿਹੜਾ ਵੀ ਪ੍ਰੋਜੈਕਟ ਚੱਲਿਆ ਹੈਗਾ, ਭਾਵੇਂ ਉਹਨਾਂ ਨੇ ਪਿੰਡਾਂ 'ਚ ਸੀਵਰੇਜ ਪਾਏ ਆ, ਪਿੰਡਾਂ ਦੇ ਛੱਪੜਾਂ ਦਾ ਪਾਣੀ, ਪਿੰਡਾਂ ਦੇ ਸੀਵਰੇਜ ਦਾ ਪਾਣੀ ਛੱਪੜਾਂ 'ਚ ਪਾ ਕੇ ਉਹ ਛੱਪੜ ਨੂੰ ਮਤਲਬ ਪਾਣੀ ਖੇਤਾਂ ਦੀ ਮਤਲਬ ਫਸਲ ਲਈ ਵਰਤਿਆ ਗਿਆ। ਸੁਲਤਾਨਪੁਰ ਲੋਧੀ ਦੇ ਵਿੱਚ ਸਾਰੇ ਸ਼ਹਿਰ ਦਾ ਪਾਣੀ ਉਹਨਾਂ ਨੇ ਇੱਕ ਪਾਸੇ ਇਕੱਠਾ ਕਰਕੇ ਉੱਥੇ ਟ੍ਰੀਟਮੈਂਟ ਪਲਾਂਟ ਲਾ ਕੇ 450 ਏਕੜ ਜ਼ਮੀਨ ਨੂੰ ਪਾਣੀ ਲੱਗ ਰਿਹਾ, ਉਹ ਸਾਹਮਣੇ ਦਿਸ ਰਿਹਾ ਹੈਗਾ। ਪਤਾ ਨਹੀਂ ਬਾਜਵਾ ਸਾਹਿਬ ਕਿਉਂ ਨਹੀਂ ਉੱਥੇ ਆਏ ਦੇਖਣ ਵਾਸਤੇ। ਲੇਕਿਨ ਉਹਨਾਂ ਦੇ ਆਪਣੇ ਪਿੰਡ ਦੇ ਵਿੱਚ ਵੀ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਸੀ। ਪਿੰਡ ਦਾ ਜਿੱਥੇ ਛੱਪੜ ਸੀ, ਅੱਜ ਉੱਥੇ ਫੁੱਲ ਲੱਗੇ ਹੋਏ ਆ। ਉੱਥੇ ਜਿਹੜਾ ਪਿੰਡ ਦਾ ਦੂਜਾ ਗੰਦ ਸੀਗਾ, ਉੱਥੋਂ ਉਹਨਾਂ ਬਿਜਲੀ ਪੈਦਾ ਕੀਤੀ ਹੈਗੀ ਆ। ਉਹ ਇੱਕ ਇੰਜੀਨੀਅਰ ਤੌਰ ਤੇ ਕੀਤੀ ਆ, ਇੱਕ ਪ੍ਰੋਜੈਕਟ ਹੈ ਇਲਾਕੇ ਦੇ ਵਿੱਚ। ਲੇਕਿਨ ਸੰਤ ਸੀਚੇਵਾਲ ਬਤੌਰ ਮੈਂਬਰ ਰਾਜ ਸਭਾ ਉਹਨਾਂ ਨੇ ਪਾਰਲੀਮੈਂਟ 'ਚ ਜੋ ਗੱਲ ਕੀਤੀ ਹੈਗੀ ਆ, ਉਹ 70 ਸਾਲਾਂ 'ਚ ਨਹੀਂ ਹੋ ਸਕੀ। ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਆ। ਅੱਜ ਉਹਨਾਂ ਦੇ ਟੇਬਲ ਦੇ ਉੱਤੇ ਜਿਹੜਾ ਏਜੰਡਾ ਆਉਂਦਾ ਪੰਜਾਬੀ 'ਚ ਆਉਣ ਲੱਗ ਪਿਆ ਹੈਗਾ, ਜਦ ਕਿ ਪਹਿਲਾਂ ਨਹੀਂ ਸੀ ਆਉਂਦਾ। ਉਹਨਾਂ ਨੇ ਵਾਤਾਵਰਨ ਦੀ ਗੱਲ ਕੀਤੀ ਆ ਉੱਥੇ, ਉਹਨਾਂ ਨੇ ਗੱਲ ਕੀਤੀ ਆ ਪਾਣੀ ਦੀ ਗੱਲ ਕੀਤੀ ਆ, ਉਹਨਾਂ ਨੇ ਕੁਦਰਤੀ ਸੋਰਸ ਜਿਹੜੇ ਦਰਿਆਵਾਂ ਦੀ ਗੱਲ ਕੀਤੀ ਆ। ਅੱਜ ਬੁੱਢਾ ਜਿਹੜਾ ਨਾਲਾ ਹੈਗਾ, ਜਿਹੜਾ ਮਤਲਬ ਲੁਧਿਆਣੇ ਵਾਲਾ ਨਾਲਾ, ਉਹ ਤੇ ਉਸ ਪ੍ਰੋਜੈਕਟ ਤੇ ਕੰਮ ਕੀਤਾ, ਜਿੱਥੇ ਕਿ aam admi party ਦੇ ਵਿਧਾਇਕ ਗੋਗੀ ਜੀ ਮਤਲਬ ਜਿਨ੍ਹਾਂ ਨੂੰ ਮਤਲਬ ਆਤਮ ਹੱਤਿਆ ਕਰਨੀ ਪਈ ਆ, ਜਿਨ੍ਹਾਂ ਨੇ ਉਸ ਨਾਲੇ ਤੇ ਭਗਵੰਤ ਸਿੰਘ ਮਾਨ ਦਾ ਰੱਖਿਆ ਹੋਇਆ ਜਿਹੜਾ ਮਤਲਬ ਬੋਰਡ ਲੱਗਾ, ਨੀਂਹ ਪੱਥਰ ਰੱਖਿਆ ਸੀਗਾ, ਉਹ ਵੀ ਤੋੜਨਾ ਪਿਆ ਸੀਗਾ ਕਿ ਸਰਕਾਰ ਕੰਮ ਨਹੀਂ ਸੀ ਕਰ ਸਕੀ।
ਬਿਲਕੁਲ
ਲੇਕਿਨ ਉਸ ਕੰਮ ਨੂੰ ਵੀ ਸੰਤ ਸੀਚੇਵਾਲ ਨੇ ਮੈਂਬਰ ਰਾਜ ਸਭਾ ਦੀ ਤਨਖਾਹ ਮਿਲਦੀ ਆ, ਉਹ ਵੀ ਉੱਤੇ ਲਾ ਦਿੱਤੀ ਤੇ ਤਾਂ ਕਿ ਉਹ ਪ੍ਰੋਜੈਕਟ ਬਣਾਇਆ ਹੈਗਾ ਉਹਨਾਂ ਨੇ, ਉਹ ਸ਼ੁਰੂ ਕੀਤਾ ਹੈਗਾ। ਅੱਜ ਉਹਨਾਂ ਦਾ ਵਿਰੋਧ ਨਹੀਂ ਹੋ ਰਿਹਾ, ਲੇਕਿਨ ਫਿਰ ਵੀ ਉਹਨਾਂ ਨੂੰ ਇਹ ਇੱਦਾਂ ਕਹਿਣਾ ਕੋਈ ਠੇਕੇਦਾਰ ਆ ਜਾਂ ਇੰਜੀਨੀਅਰ ਨਹੀਂ ਗੇ, ਇਹ ਗੱਲ ਗਲਤ ਹੈਗੀ ਆ। ਦੂਜੇ ਪਾਸੇ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ, ਉਹਨਾਂ ਨੇ ਵੀ ਮਤਲਬ ਉਹਦੀ ਗੱਲ ਦਾ ਰਿਐਕਸ਼ਨ ਕੀਤਾ ਹੈਗਾ। ਉਹਨਾਂ ਨੇ ਵੀ ਗੱਲ ਮੈਨੂੰ ਚੰਗੀ ਲੱਗੀ ਨਹੀਂ। ਬੇਸ਼ੱਕ ਸੌਰੀ, ਬੇਸ਼ੱਕ ਡਾਕਟਰ ਬਲਬੀਰ ਸਿੰਘ ਨੇ ਕੋਸ਼ਿਸ਼ ਕੀਤੀ ਆ ਕਿ ਸੰਤ ਬਲਬੀਰ ਸਿੰਘ ਦੀ ਹਮਾਇਤ 'ਚ ਖੜੇ ਹੋਣ ਦੀ, ਲੇਕਿਨ ਉਹਨੇ ਕਿਹਾ ਕਿ ਬਾਬਾ ਨਾਨਕ ਦੇ ਮਾਰਗ ਤੇ ਚੱਲਦੇ ਆ, ਉਹ ਵਾਤਾਵਰਨ ਪ੍ਰੇਮੀ ਹੈਗੇ ਆ। ਲੇਕਿਨ ਉਹਨੇ ਇਹ ਵੀ ਗੱਲ ਕਿਹਾ ਕਿ ਬਾਬਾ ਨਾਨਕ ਅਨਪੜ੍ਹ ਸੀਗੇ ਤੇ ਅੱਜ ਉਹਨਾਂ ਦੇ ਅਨਪੜ੍ਹ ਦੀ ਬਾਣੀ ਦੇ ਉੱਤੇ ਇਹ ਲੋਕ ਵਿਦਵਾਨ ਬਣਦੇ ਆ, PhD ਕਰ ਰਹੇ ਹੈਗੇ। ਇਹ ਗੱਲ ਗਲਤ ਆ। ਬਾਬਾ ਨਾਨਕ ਅਨਪੜ੍ਹ ਨਹੀਂ ਸਨ। ਅੱਜ ਗੁਰਬਾਣੀ ਦੇ ਜੇ ਰਾਗਾਂ ਦੇ ਵਿੱਚ ਬਾਣੀ ਹੈਗੀ ਆ ਤੇ ਉਹ ਰਾਗਾਂ ਦੀ ਬਾਣੀ ਉਹਨਾਂ ਵੱਲੋਂ ਆਈ ਆ। ਜੇ ਜਿਹੜੀ ਉਹਨਾਂ ਦੀ ਜਿਹੜਾ ਉਹਨਾਂ ਨੇ ਬਾਣੀ ਰਚੀ ਹੈਗੀ ਆ, ਪੂਰੇ ਅਰੂਜ਼ ਵਿੱਚ ਹੈਗੀ ਆ, ਉਹਨਾਂ ਦੇ ਅਰੂਜ਼ ਤੋਂ ਬਾਹਰ ਨਹੀਂ ਗਈ। ਤੇ ਸਰ ਕਿਵੇਂ ਕਹਿ ਸਕਦੇ ਬਾਬਾ ਨਾਨਕ ਅਨਪੜ੍ਹ ਸੀਗੇ? ਇਹ ਗੱਲ ਵੀ ਕਹਿਣੀ ਫਸੀਲ ਦੇ ਉੱਤੇ ਕਿ ਬਾਬਾ ਨਾਨਕ ਅਨਪੜ੍ਹ ਸੀ, ਉਹ ਉਹਨਾਂ ਤੋਂ ਗਾਂਹ ਚੱਲਦੀ ਆ, ਲੇਕਿਨ ਉਹਨਾਂ ਦੀ ਵਿਦਵਤਾ ਹੈ। ਉਸ ਵਿਦਵਤਾ ਦੇ ਉੱਪਰ ਉਹਨਾਂ ਨੂੰ ਅਨਪੜ੍ਹ ਕਹਿਣਾ ਮੈਂ ਨਹੀਂ ਸਮਝਦਾ ਕਿ ਜਾਂ ਉਹਨਾਂ ਨੇ ਭਾਈ ਵੀਰ ਸਿੰਘ ਦੀ ਗੱਲ ਕੀਤੀ, ਦੂਜਾ ਗੱਲ ਕੀਤੀ ਆ। ਜਿਸ ਵੀ ਵਿਅਕਤੀ ਵਿਸ਼ੇਸ਼ ਨੇ ਜਿਹੜੀ ਗੱਲ ਆਪਣੀ ਜ਼ਿੰਦਗੀ ਦੇ ਅਨੁਭਵ ਤੋਂ ਗੱਲ ਕੀਤੀ ਹੈਗੀ ਆ, ਉਹ ਮਹਾਨ ਹੁੰਦਾ। ਜਿਵੇਂ ਕਹਿੰਦੇ ਨਾ, ਜਿੱਥੇ ਜਾਂਦਾ ਨਹੀਂ ਰਵੀ ਉੱਥੇ ਜਾਂਦਾ ਕਵੀ, ਜਿੱਥੇ ਜਾਂਦਾ ਨਹੀਂ ਕਵੀ ਉੱਥੇ ਜਾਂਦਾ ਬਾਬੇ ਨਾਨਕ ਵਰਗਾ ਅਨੁਭਵੀ। ਲੇਕਿਨ ਉਹ ਅਨੁਭਵੀ ਸੀਗੇ, ਉਹਨਾਂ ਨੂੰ ਅਨਪੜ੍ਹ ਨਹੀਂ ਕਿਹਾ ਜਾ ਸਕਦਾ। ਇਸ ਕਰਕੇ ਜਿੱਥੇ ਮੈਂ ਦੇਖਦਾ ਕਿ ਇਹ ਪ੍ਰਤਾਪ ਬਾਜਵਾ ਨੇ ਉਹਨਾਂ ਨੂੰ ਕਿਹਾ ਉਹ ਸੰਤ ਸੀਚੇਵਾਲ ਠੇਕੇਦਾਰ ਨਹੀਂ ਗੇ, ਉਹ ਠੇਕੇਦਾਰ ਆ, ਉਹ ਇੰਜੀਨੀਅਰ ਨਹੀਂ, ਉੱਥੇ ਉਹਨਾਂ ਵੱਲੋਂ ਵੀ ਇਹ ਗੱਲ ਕਹਿਣੀ, ਉਹਦੇ ਹੱਕ ਦੇ ਕਹਿਣਾ ਕਿ ਉਹ ਬਾਬਾ ਅਨਪੜ੍ਹ ਵਾ। ਤੇ ਇਹ ਸੀਚੇਵਾਲ ਪੜ੍ਹੇ ਲਿਖੇ ਆ, ਗ੍ਰੈਜੂਏਟ ਹੈਗੇ ਆ, ਲੇਕਿਨ ਇੱਦਾਂ ਦੀ ਗੱਲ ਨਹੀਂ ਕਿ ਉਹ ਉੱਦਾਂ ਹੀ ਬਾਬੇ ਸੰਤ ਬਣੇ ਹੈਗੇ ਆ, ਉਹ ਗ੍ਰੈਜੂਏਟਸ ਹੈਗੇ ਆ, ਲੇਕਿਨ ਉਹਨਾਂ ਦੇ ਕੋਲ ਬੜੇ ਇੰਜੀਨੀਅਰਸ ਹੈਗੇ ਆ ਜਿਨ੍ਹਾਂ ਦੇ ਰਾਹੀਂ ਉਹ ਕੰਮ ਕਰਵਾਉਂਦੇ ਆ ਤੇ ਕੰਮ ਕਰਦੇ ਆ।
ਜੀ। ਖੇੜਾ ਸਾਹਿਬ, ਇਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਬਜਟ ਦੇ ਉੱਤੇ। ਹੁਣ ਬਜਟ ਪੇਸ਼ ਕਰ ਦਿੱਤਾ, 2 ਕਰੋੜ 36 ਲੱਖ 80 ਹਜ਼ਾਰ ਕਰੋੜ ਦਾ ਬਜਟ ਜਿਹੜਾ ਉਹ ਪੇਸ਼ ਕੀਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ ਜੀ?
36। ਦੇਖੋ, ਜਿਹੜਾ ਬਜਟ ਆਇਆ welcome ਹੈਗਾ ਪੰਜਾਬ ਸਰਕਾਰ ਦਾ, ਚੌਥਾ ਨਹੀਂ ਤੀਸਰਾ ਬਜਟ ਹੈਗਾ ਐਕਚੁਅਲੀ। ਤੇ ਤੀਸਰੇ ਬਜਟ ਦੇ ਵਿੱਚ ਲੋਕਾਂ ਨੂੰ ਇੱਕ ਤਾਂ ਉਮੀਦ ਸੀਗੀ ਕਿ ਜਿਹੜੀ ਇਹਨਾਂ ਨੇ ਹੁਣ ਤੱਕ ਵਾਅਦੇ ਕੀਤੇ ਸੀਗੇ ਕਿ ਲੇਡੀਜ਼ ਨੂੰ 1100 ਰੁਪਈਆ ਦੇਣਾ, ਉਹ ਵਿੱਚ ਹੈ ਨਹੀਂਗਾ। ਤੇ ਕੁਝ ਜਿਹੜੀਆਂ ਭਾਜਪਾ ਸਰਕਾਰਾਂ ਜਿਨ੍ਹਾਂ ਨੇ ਇਹਦਾ ਵਾਅਦਾ ਸ਼ੁਰੂ ਕੀਤਾ, ਉਹਨਾਂ ਦਿੱਲੀ ਵਿੱਚ ਵੀ ਹਰਿਆਣੇ ਵਿੱਚ ਸ਼ੁਰੂ ਕਰਤਾ ਦੇਣਾ, ਲੇਕਿਨ ਪੰਜਾਬ ਸਰਕਾਰ ਨਹੀਂ ਦੇ ਸਕੀ। ਲੇਕਿਨ ਗੱਲ ਇਹ ਨਹੀਂ ਗੀ ਕਿ ਅੱਜ ਜੇ ਉਹ ਦਿੰਦੇ, ਪੰਗਾ ਇਹ ਵੀ ਪੈਂਦਾ ਖਰਲ ਜੀ, ਜਦੋਂ ਨਾ ਕਹਿੰਦੇ ਅੱਜ 1100 ਰੁਪਏ ਸ਼ੁਰੂ ਕਰਦੇ ਸੀ ਤੇ ਲੋਕ ਵਿਰੋਧੀ ਧਿਰਾਂ ਕਹਿੰਦੀ ਆ ਕਿ 36,000 ਤਿੰਨਾਂ ਸਾਲਾਂ ਦਾ 36,000 ਬਣਦਾ ਲੇਡੀ ਦਾ, ਤੇ ਜੇ ਇੱਕ ਸਾਲ ਲੈਣਾ ਫਿਰ 48,000 ਬਣ ਜਾਣਾ ਵਾ, ਬਾਹਰੋਂ ਚੌਕ 48,000 ਬਣ ਜਾਣਾ, ਉਹ ਬਕਾਇਆ ਵੀ ਦੇਣਾ ਪੈਣਾ 36,000 ਰੁਪਈਆ। ਹੁਣ 36,000 ਰੁਪਈਆ ਪਿਛਲੇ ਤਿੰਨਾਂ ਸਾਲਾਂ ਦਾ ਦੇ ਕੇ ਉਹ 1000 ਰੁਪਈਆ ਅਨਾਉਂਸ ਕਰਦੇ ਤਾਂ ਉਹਨਾਂ ਲਈ ਵੀ ਔਖਾ ਹੈ। ਬਜਟ ਦੇ ਪਹਿਲਾਂ ਕਰਜ਼ਾਈ ਆ, ਲਗਭਗ 2 ਕਰੋੜ ਘੱਟ ਅਸੀਂ ਮਤਲਬ 4 ਲੱਖ ਕਰੋੜ ਦੇ ਕਰਜ਼ਾਈ ਹੋ ਗਏ ਆ ਪੰਜਾਬ, ਤੇ ਉਸ ਕਰਜ਼ੇ ਦੀ ਕਿਸ਼ਤ ਜਾਰੀ ਹੈਗੀ ਆ। ਫਿਰ ਜਿਹੜੇ ਇਹਨਾਂ ਸ਼ਗੂਫੇ ਦਿੱਤੇ ਹੈਗੇ ਆ, ਬਿਜਲੀ 90% ਲੋਕਾਂ ਨੂੰ ਬਿਜਲੀ ਮੁਫਤ ਦੇ ਰਹੇ ਹੈਗੇ ਆ, ਉਹਦਾ ਜਿਹੜਾ ਜਾਂ ਉਹਨਾਂ ਨੇ ਇੰਡਸਟਰੀ ਨੂੰ ਵੀ ਦਿੱਤਾ ਹੈਗਾ ਥੋੜ੍ਹਾ ਜਿਹਾ ਵੀ ਇੱਕ ਹੁਲਾਰਾ ਦਿੱਤਾ ਹੈਗਾ ਬਿਜਲੀ ਦੀ ਘੱਟ ਖਰਚਾ ਕਰਕੇ, ਉਹਦੇ ਨਾਲ ਜਿਹੜਾ ਬਕਾਇਆ ਹੈਗਾ, ਜਿਹੜੀ ਪਾਵਰਕਾਮ ਆ ਉਹ ਮਰ ਰਹੀ ਆ, ਆਖਰੀ ਸਾਹ ਚਲੇ ਗਈ ਹੈਗੀ ਆ। ਉਹਨਾਂ ਦਾ ਮਤਲਬ 30,000 ਕਰੋੜ ਜਿਹੜਾ ਹੈਗਾ ਉਹਦੇ ਪੈਂਡਿੰਗ ਪਿਆ ਹੈਗਾ, ਉਹਦਾ ਕੋਈ ਸਾਧਨ ਨਹੀਂਗਾ। ਜੇ ਅੱਜ ਬੱਸਾਂ ਦੀ ਟਰਾਂਸਪੋਰਟ ਦੀ ਗੱਲ ਕਰਦੇ ਹੈਗੇ ਆ, ਬੀਬੀਆਂ ਸਫ਼ਰ ਕਰ ਰਹੀਆਂ ਹੈਗੀਆਂ, ਫ੍ਰੀ ਕਰ ਰਹੀਆਂ, 650 ਕਰੋੜ ਰੁਪਈਆ ਅਜੇ ਉਹਨਾਂ ਨੇ ਟਰਾਂਸਪੋਰਟ ਵਿਭਾਗ ਦਾ ਦੇਣਾ ਹੈਗਾ ਸਰਕਾਰ ਨੇ, ਜਿਹਦੇ ਕਰਕੇ ਉਹਨਾਂ ਦੇ ਪਹੀਏ ਵੀ ਲੱਥ ਚਲੇ ਆ ਤੇ ਉਹਨਾਂ ਦੇ ਬਾਰੀਆਂ ਵੀ ਡਿੱਗਣ ਵਾਲੀਆਂ ਹੋ ਗਈਆਂ ਬੱਸਾਂ ਦੀਆਂ। ਇਸ ਕਰਕੇ ਬਹੁਤ ਇਹ ਅੱਗਾ ਦੌੜ ਪਿੱਛੇ ਚੌੜ ਚੱਲ ਰਿਹਾ। ਉਹ ਕਹਿੰਦੇ ਨੇ ਵੀ ਸਿੱਖਿਆ ਦੇ ਵਿੱਚ ਅਸੀਂ ਬਹੁਤ ਵੱਡਾ, ਵਿਰੋਧੀ ਧਿਰਾਂ ਨੂੰ ਉਹ ਗੱਲ ਨਹੀਂ ਕਰ ਰਹੀਆਂ ਜਿੱਦਾਂ ਕਰਨੀ ਚਾਹੀਦੀਆਂ। ਔਰ ਸਿੱਖਿਆ ਦੇ ਖੇਤਰ ਦੇ ਵਿੱਚ ਉਹ ਮਤਲਬ ਕੋਈ ਵੀ ਅਧਿਆਪਕਾਂ ਤੋਂ ਬਗੈਰ, ਕੱਲ੍ਹ ਵੀ ਗੱਲ ਉੱਠੀ, ਅਧਿਆਪਕਾਂ ਤੋਂ ਬਿਨਾਂ ਜਿੰਨੇ ਮਰਜ਼ੀ ਕਰੋੜਾਂ ਰੁਪਈਆ ਲਾ ਦੇਣ। ਬੇਸ਼ੱਕ ਹਰਪਾਲ ਸਿੰਘ ਚੀਮਾ ਕਹਿੰਦੇ ਕਿ ਸਾਡਾ ਫਰਨੀਚਰ ਆ ਰਿਹਾ, ਸਾਡੇ ਕਮਰੇ ਬਣ ਰਹੇ ਆ, ਖਾਲੀ ਕਮਰਿਆਂ ਨੂੰ ਕੀ ਕਰਨਾ, ਜਿੱਥੇ ਤੁਹਾਡੇ ਬੱਚੇ ਨਹੀਂ ਆ ਸਕਣੇ, ਜਿੱਥੇ ਤੁਹਾਡੇ ਬੱਚੇ ਦਾਖਲ ਨਹੀਂ ਹੋ ਰਹੇ, ਜਿੱਥੇ ਸਾਡੇ ਕਰਮਚਾਰੀ, ਸਰਕਾਰੀ ਕਰਮਚਾਰੀਆਂ ਦੇ, ਇਹਨਾਂ ਵਿਧਾਇਕਾਂ ਦੇ, ਇਹਨਾਂ ਡਿਪਟੀ ਕਮਿਸ਼ਨਰਾਂ ਦੇ, ਇਹਨਾਂ ਹੋਰ ਅਧਿਕਾਰੀਆਂ ਦੇ ਜਾਂ ਪ੍ਰਿੰਸੀਪਲਾਂ ਦੇ ਜਾਂ ਅਧਿਆਪਕਾਂ ਦੇ ਬੱਚੇ ਅਜੇ ਸਰਕਾਰੀ ਸਕੂਲਾਂ ਵੱਲੋਂ ਮੋਹ ਭੰਗ ਹੋ ਚੁੱਕਾ। ਮੋਹ ਭੰਗ ਕਿਉਂ ਹੋਇਆ? ਇਸ ਕਰਕੇ ਨਹੀਂ ਹੋਇਆ ਕਿ ਤੁਹਾਡੀਆਂ ਚਾਰ ਦੀਵਾਰੀਆਂ ਨਹੀਂ ਬਣੀਆਂ ਸੀ ਜਾਂ ਤੁਹਾਡੇ ਕਮਰੇ ਗਲਤ ਸੀਗੇ, ਇਸ ਕਰਕੇ ਹੋਇਆ ਕਿ ਉੱਥੇ ਅਧਿਆਪਕ ਹੀ ਹੈ ਨਹੀਂਗੇ। ਔਰ ਇੱਥੋਂ ਤੱਕ ਵੀ ਇਹ ਕਿੱਥੇ ਲਿਖਿਆ ਕਿ 300 ਤੋਂ ਗਿਣਤੀ ਜੇ ਘੱਟ ਹੈਗੀ ਆ ਸਕੂਲ ਦੀ, ਉੱਥੇ ਪ੍ਰਿੰਸੀਪਲ ਨਹੀਂ ਦੇਣਾ। ਇਹ ਪਾਲਿਸੀ ਬਣਾਈ ਹੈ ਸਰਕਾਰ ਨੇ, ਹਰ ਸਕੂਲ ਨੂੰ ਪ੍ਰਿੰਸੀਪਲ, ਹਰ ਸਕੂਲ ਨੂੰ ਮੁਖੀ ਦੀ ਲੋੜ ਹੈਗੀ ਆ, ਲੇਕਿਨ ਇਸ ਵੇਲੇ 70% ਸਕੂਲ ਮੁਖੀ ਹੈ ਨਹੀਂਗੇ। ਅਸੀਂ ਸਿੱਖਿਆ ਨੂੰ ਕਿਵੇਂ ਸੁਧਾਰ ਮੰਨ ਲੈਂਦੇ ਹਾਂ? ਅੱਜ ਉਹ ਕਹਿੰਦੇ ਕਿ ਅਸੀਂ ਜਿਹੜੇ ਹੌਸਪੀਟਲ ਵੀ ਉਹਨਾਂ ਲਈ ਵੱਖਰਾ ਰੱਖਿਆ, ਔਰ ਸਿਰਫ 6% ਆ, ਸਿਰਫ ਸਿੱਖਿਆ ਵਾਸਤੇ 6%, ਸਾਰੇ ਬਜਟ ਦੇ ਖਰਚੇ ਦਾ 6% ਰੱਖਿਆ ਹੈਗਾ, ਜਦ ਕਿ ਦਿੱਲੀ ਵਿੱਚ ਨਾ 27% ਹੁੰਦਾ ਸੀਗਾ। ਸਿੱਖਿਆ ਲਈ ਬਹੁਤ ਵੱਡੇ ਬਜਟ ਦੀ ਲੋੜ ਹੈਗੀ ਆ। ਬੇਸ਼ੱਕ ਸਪੋਰਟਸ ਦਾ ਬਜਟ ਵੀ ਉਹਨਾਂ ਨੇ ਕਹਿੰਦੇ ਲਿਆਂਦਾ ਸੀ, ਪਹਿਲੀ ਵਾਰੀ ਆਂਦਾ, ਚੀਮਾ ਸਾਹਿਬ ਕਹਿੰਦੇ ਪਹਿਲੀ ਵਾਰੀ ਆਂਦਾ ਕਿ ਅਸੀਂ 950 ਕਰੋੜ ਰੁਪਏ ਲੈ ਕੇ ਆਏ ਹਾਂ ਸਪੋਰਟਸ ਲਈ। ਜਿਹੜਾ ਇਹਨਾਂ ਨੇ ਮਤਲਬ ਖੇਡਾਂ ਵਤਨ ਪੰਜਾਬ ਦੀਆਂ ਕੀਤੀਆਂ ਸੀ, ਉਹ ਵੀ ਅੱਗਾ ਦੌੜ ਪਿੱਛੇ ਚੌੜਾ। ਜਿਹੜੀਆਂ ਪੰਜਾਬ ਦੇ ਖੇਡਾਂ ਦੀਆਂ ਐਸੋਸੀਏਸ਼ਨਸ ਹੈਗੀਆਂ ਸਾਰੀਆਂ, ਵੱਖ ਵੱਖ ਖੇਡਾਂ ਦੀਆਂ ਐਸੋਸੀਏਸ਼ਨ, ਉਹ ਮਾਰਤੀਆਂ ਸਾਰੀਆਂ। ਔਰ ਇਹਦਾ ਸਕੂਲਾਂ ਦੇ ਜਿਹੜੇ ਸਕੂਲਾਂ ਦੇ ਹੁੰਦੇ ਨਾ ਬਕਾਇਦਾ ਕੈਲੰਡਰ ਹੁੰਦਾ, ਉਹ ਵੀ ਖਤਮ ਕਰਤਾ, ਸਕੂਲੀ ਖੇਡਾਂ ਖਤਮ ਕਰਤੀਆਂ। ਇਸ ਕਰਕੇ ਹਰਿਆਣੇ ਦਾ ਚੱਕੇ ਦੇਖੋ ਖੇਡਾਂ ਦੀ ਕੀ ਆ, ਹਰਿਆਣੇ ਦੇ ਵਿੱਚ 1500 ਤੋਂ ਵੱਧ ਜਿਹੜੀਆਂ ਖੇਡ ਵਿੰਗ ਚੱਲ ਰਿਹਾ, ਸਪੋਰਟਸ ਅਕੈਡਮੀਆਂ ਚੱਲ ਰਹੀਆਂ, ਪੰਜਾਬ ਦੇ ਵਿੱਚ ਕਿੰਨੀਆਂ ਚੱਲ ਰਹੀਆਂ? ਪੰਜਾਬ ਦੇ ਜਿਹੜੇ ਕੋਚ ਭਰਤੀ ਕੀਤੇ ਸੀਗੇ ਉਹ ਵੀ ਕੱਚੇ ਚੱਲ ਰਹੇ ਹੈਗੇ ਆ। ਔਰ ਜਿਹੜੇ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿਹੜੀ ਡੈਮੋਕ੍ਰੇਟਿਕ ਟੀਚਰ ਫਰੰਟ ਆ, ਉਹਨੇ ਰੱਦ ਕੀਤਾ ਵੀ ਪੰਜਾਬ ਦੇ ਵਿੱਚ ਕੱਚੇ ਅਧਿਆਪਕਾਂ ਦਾ ਕੀ ਹਾਲ ਆ, ਜਿਹੜਾ ਅਧਿਆਪਕ ਵਰਗ ਆ ਉਹਦੀ ਪ੍ਰਮੋਸ਼ਨ ਦਾ ਕੀ ਹਾਲ ਆ, ਤੁਸੀਂ ਉਹਦੇ ਕੋਈ ਕੰਮ ਹੀ ਨਹੀਂ ਕਰ ਰਹੇ। ਇਸ ਕਰਕੇ ਜਿਹੜਾ ਬਜਟ ਹੈਗਾ, ਜਦੋਂ ਅਸੀਂ ਉਹ ਅੱਖ ਨਾਲ ਵੇਖਦੇ ਹਾਂ ਜ਼ਮੀਨੀ ਹਕੀਕਤਾਂ ਨਾਲ, ਬੇਸ਼ੱਕ ਉਹਨਾਂ ਨੇ ਨਸ਼ਿਆਂ ਬਾਰੇ ਵੀ ਗੱਲ ਕੀਤੀ ਆ ਕਿ ਅਸੀਂ ਨਵਾਂ ਸੈਂਸਸ ਸ਼ੁਰੂ ਕਰ ਰਹੇ ਹਾਂ।
ਨਸ਼ਿਆਂ ਬਾਰੇ ਸੈਂਸਸ ਹੋਣਾ ਚਾਹੀਦਾ, ਉਹਦਾ ਵਿਰੋਧੀ ਧਿਰ ਨੇ welcome ਕੀਤਾ, ਪਰ ਮੇਰੇ ਘਰ ਆਉਣਗੇ ਤੇ ਮੇਰੇ ਘਰ ਤੇ ਮਤਲਬ ਨਹੀਂ ਹੋਣਾ ਕੋਈ ਨਸ਼ੇ ਵਾਲਾ, ਜਾਂ ਤੁਹਾਡੇ ਘਰ ਜਾਣਗੇ ਕੋਈ ਨਸ਼ੇ ਵਾਲਾ ਨਹੀਂ ਗਾ, ਇਹ ਸੈਂਸਸ ਨਹੀਂ ਗਾ। ਸੈਂਸਸ ਤੇ ਸਿਵਿਆਂ ਤੋਂ ਲਵੋ, ਪਿੰਡਾਂ ਦੇ ਘਰਾਂ ਤੋਂ ਨਹੀਂ, ਸਿਵਿਆਂ ਤੋਂ ਲਵੋ ਸੈਂਸਸ, ਜਿੱਥੇ ਮਾਵਾਂ ਧਾਹਾਂ ਮਾਰਦੀਆਂ, ਜਿੱਥੇ ਭੈਣਾਂ ਵਰਲਾਪ ਕਰਦੀਆਂ, ਜਿੱਥੇ ਮਰਨ ਵਾਲੇ ਦੀਆਂ ਪਤਨੀਆਂ ਰੋ ਰਹੀਆਂ ਆਪਣੀ ਜਿਹਦੇ ਔਲਾਦ ਤੋਂ ਯਤੀਮ ਹੋ ਗਈਆਂ। ਉਹ ਦੇਖੋ ਜਿਹੜੇ ਉਹ ਨਸ਼ੇੜੀਆਂ ਕਰਕੇ ਉਹ ਬਜ਼ੁਰਗਾਂ ਦੀਆਂ ਡਗੋਰੀਆਂ ਟੁੱਟ ਗਈਆਂ। ਹਰ ਸਿਵਾ ਪੰਜਾਬ ਦਾ ਬੋਲਦਾ ਹੈਗਾ। ਇਹ ਸਿਵਿਆਂ ਦੇ ਵਿੱਚ ਸੈਂਸਸ ਲੈਣ, ਘਰਾਂ ਚੋਂ ਸੈਂਸਸ ਲੈਣ ਦਾ ਅਰਥ ਕੋਈ ਨਹੀਂਗਾ। ਉੱਥੋਂ ਪਤਾ ਲੱਗੇਗਾ ਕਿ ਸਾਡਾ ਪੰਜਾਬ ਨਸ਼ਿਆਂ ਦੇ ਇਹ ਛੇਵੇਂ ਦਰਿਆ ਦੇ ਵਿੱਚ ਨਹੀਂਗਾ, ਕਿਸੇ ਮਤਲਬ ਕਿਸੇ ਹੋਰ ਵੱਡੇ ਦਰਿਆ 'ਚ ਰੁੜ ਰਿਹਾ ਹੈਗਾ।
ਖੇੜਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਖਬਰਾਂ ਦੇ ਉੱਤੇ ਪੂਰੀ ਤਫਸੀਲ ਦੇ ਨਾਲ ਜਿਹੜੀ ਤੁਸੀਂ ਜਾਣਕਾਰੀ ਦਿੱਤੀ ਹੈ। ਸਾਡੇ ਦਰਸ਼ਕ ਇਸ ਨੂੰ ਪਸੰਦ ਕਰਦੇ ਆ। ਉਮੀਦ ਕਰਦਾ ਸਾਡੇ ਪ੍ਰੋਗਰਾਮ ਨੂੰ ਇਸੇ ਤਰ੍ਹਾਂ ਹੁਲਾਰਾ ਦੇਣਗੇ, ਪਿਆਰ ਦੇਣਗੇ। ਸਤਿ ਸ਼੍ਰੀ ਅਕਾਲ ਜੀ।